ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, PSTET 2024 ਦਾ ਰਿਜ਼ਲਟ ਅੱਜ ਰਿਵਾਈਜ਼ਡ ਹੋਇਆ ਹੈ। ਬਹੁਤ ਸਾਰੇ ਬੱਚਿਆਂ ਦਾ ਮੇਰੇ ਕੋਲ ਮੈਸੇਜ ਆਇਆ ਹੈ। ਜ਼ਿਆਦਾਤਰ ਬੱਚਿਆਂ ਦੇ ਨੰਬਰ ਵਧੇ ਨੇ। ਸਪੈਸ਼ਲੀ ਜਿੰਨੇ ਬੱਚਿਆਂ ਨਾਲ ਮੈਂ ਕੰਟੈਕਟ ਕਰ ਪਾਇਆ, 2 ਤੋਂ 3 ਨੰਬਰ ਜਿਨ੍ਹਾਂ ਦੇ ਵੀ ਵਧੇ ਨੇ, 2 ਜਾਂ 3 ਨੰਬਰ ਵਧੇ ਨੇ। ਬਹੁਤ ਬੱਚੇ ਇਹੋ ਜਿਹੇ ਵੀ ਨੇ, ਮੰਨ ਲਓ ਉਹਨਾਂ ਨੂੰ ਜਨਰਲ ਕਾਸਟ ਦੇ ਨੇ, 90 ਨੰਬਰ ਚਾਹੀਦੇ ਨੇ ਪਾਸ ਹੋਣ ਵਾਸਤੇ, 85 ਨੇ, 3 ਵੱਧ ਗਏ, 88 ਜਾਂ 89 ਤੇ ਆ ਕੇ ਰੁਕ ਗਏ, ਇੱਕ ਨੰਬਰ ਤੋਂ ਉਹਨਾਂ ਦਾ ਟੈਸਟ ਕਲੀਅਰ ਨਹੀਂ ਹੋਇਆ। ਅੱਜ ਦੀ ਜਿਹੜੀ ਇਹ ਪੂਰੀ ਵੀਡੀਓ ਹੈ, ਇਸ ਵਕਤ ਤੁਹਾਡੇ ਸਾਰਿਆਂ ਨਾਲ ਲਾਈਵ ਹੋਣ ਦਾ ਜੋ ਮੇਨ ਮਕਸਦ ਹੈ, ਉਹ ਦੋ ਪਾਰਟ ਦੇ ਵਿੱਚ ਰਹੂਗੀ ਅੱਜ ਦੀ ਵੀਡੀਓ। ਪਹਿਲੇ ਪਾਰਟ ਦੇ ਵਿੱਚ ਕਿ ਬਾਰ-ਬਾਰ PSTET ਦੇਣ ਦੇ ਬਾਵਜੂਦ ਵੀ PSTET qualify ਕਿਉਂ ਨਹੀਂ ਹੋ ਰਹੇ ਹੈ, ਜਾਂ ਦੂਸਰਾ ਇਹਦਾ ਹਿੱਸਾ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਇਹੋ ਜਿਹੇ ਬੱਚੇ ਨੇ ਜੋ PSTET ਪਹਿਲੀ ਵਾਰ 'ਚ ਹੀ ਕੁਆਲੀਫਾਈ ਕਰ ਲੈਂਦੇ ਨੇ, ਠੀਕ ਹੈ। ਤੇ ਦੂਸਰਾ ਅਧਿਆਇ ਆਪਾਂ ਕਰਾਂਗੇ ਕਿ PSTET ਦੀ ਸੈਲਫ ਸਟੱਡੀ ਕਿੱਦਾਂ ਕਰਨੀ ਹੈ, ਠੀਕ ਹੈ ਜੀ। ਇਹ ਦੋ ਪਾਰਟ ਦੇ ਵਿੱਚ ਵੀਡੀਓ ਰਹੇਗੀ। ਜਿੰਨੇ ਵੀ PSTET ਦੇ ਐਸਪੀਰੈਂਟ ਨੇ, ਇਸ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਦੇਖਦੇ ਰਹਿਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਉਣ ਵਾਲੇ ਟਾਈਮ 'ਚ PSTET ਵਾਸਤੇ ਅਸੀਂ ਬਹੁਤ ਸਾਰੀ bundles of video we have made for the PSTET paper 1, paper 2, SST, math and science aspirants. So start ਕਰਦੇ ਹਾਂ। ਪਹਿਲਾ ਪਾਰਟ ਹੈ ਕਿ ਬੱਚਾ ਤਿੰਨ ਤਿੰਨ ਚਾਰ ਚਾਰ ਵਾਰੀ ਪੇਪਰ ਦੇ ਰਿਹਾ ਹੈ, ਪੇਪਰ ਕਲੀਅਰ ਨਹੀਂ ਹੋ ਰਿਹਾ। ਈਵਨ ਕਿ ਉਹਦੇ ਕੋਲੇ ਰਿਜ਼ਰਵ ਕੈਟਾਗਰੀ ਵੀ ਹੈ, ਫਿਰ ਵੀ ਉਹ ਇੱਕ ਲਿਮਿਟਿਡ ਨੰਬਰ ਨਹੀਂ ਲੈ ਪਾ ਰਿਹਾ। ਕਾਰਨ ਕੀ ਹੈ? ਚਾਹੇ ਉਹ ਜਨਰਲ ਹੈ, ਚਾਹੇ ਉਹ ਰਿਜ਼ਰਵ ਕੈਟਾਗਰੀ ਦਾ ਹੈ, ਦੋਨੋਂ ਬੱਚੇ ਮੇਰੇ ਆਪਦੇ ਨੇ। ਉਹਦਾ ਮੇਨ ਕਾਰਨ ਕੀ ਹੈ? Approach to prepare the exam ਉਹ ਬਹੁਤ ਜ਼ਿਆਦਾ ਗਲਤ ਹੈ। ਐਗਜ਼ਾਮ ਨੂੰ ਟਾਰਗੇਟ ਕਰਨ ਦੀ, ਉਹਨੂੰ ਦੇਖਣ ਦੀ ਮਾਈਂਡ ਸੈਟ ਕਿ PSTET ਕਿੱਦਾਂ ਕਲੀਅਰ ਕਰਨਾ ਹੈ, ਉਹ ਟੋਟਲੀ ਡਿਫਰੈਂਟ ਹੈ। 150 ਨੰਬਰ ਦਾ ਪੇਪਰ ਹੈ। ਆਪਾਂ ਜੇ ਜਨਰਲ ਕਾਸਟ ਦੀ ਗੱਲ ਕਰੀਏ, ਉਹਨਾਂ ਨੂੰ 90 ਨੰਬਰ ਚਾਹੀਦੇ ਨੇ, ਕਿਸੇ ਨੂੰ 80 ਚਾਹੀਦੇ ਨੇ, ਕਿਸੇ ਨੂੰ ਜਿੰਨੇ ਵੀ ਚਾਹੀਦੇ ਨੇ, ਠੀਕ ਹੈ। ਮੰਨ ਲਓ 90 ਦੇ ਹਿਸਾਬ ਨਾਲ ਆਪਾਂ ਚੱਲਦੇ ਹਾਂ, ਜਨਰਲ ਨੂੰ 90 ਨੰਬਰ ਚਾਹੀਦੇ ਨੇ, ਠੀਕ ਹੈ ਬੱਚੋ। ਤਾਂ ਬੱਚਾ ਚਾਹੇ 90 ਲੈ ਲੇ, ਚਾਹੇ 120 ਨੰਬਰ ਲੈ ਲੇ, ਚਾਹੇ 130 ਲੈ ਲੇ, 140 ਲੈ ਲੇ, ਹੈ ਤਾਂ ਇਹ ਕੁਆਲੀਫਾਈ ਪੇਪਰ। ਮੈਂ ਹਮੇਸ਼ਾ PSTET ਦੇ ਜਿਹੜੇ ਮੇਰੇ ਕੋਲ ਆਫਲਾਈਨ ਬੱਚੇ ਜ਼ਿਆਦਾਤਰ ਆਉਂਦੇ ਨੇ ਜਾਂ ਆਨਲਾਈਨ ਡਾਇਰੈਕਟਲੀ SST ਦੀ ਮੇਰੇ ਪੇਡ ਬੈਚ ਦੇ ਵਿੱਚ ਫੇਸ ਟੂ ਫੇਸ ਮੇਰੇ ਨਾਲ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਇਹ ਕਹਿੰਦਾ ਵੀ ਇੱਕ ਵਾਈਟ ਪੇਜ ਲਵੋ, ਠੀਕ ਹੈ। 30 30 ਨੰਬਰ ਦੇ ਸਾਡੇ ਕੋਲੇ ਜੋ ਹੈ ਪੰਜ ਸਬਜੈਕਟ ਨੇ, 30 ਨੰਬਰ ਦੀ CDP, 30 number ਦੀ ਇੰਗਲਿਸ਼, 30 ਨੰਬਰ ਦੀ ਪੰਜਾਬੀ ਤੇ 60 ਨੰਬਰ ਦੀ SST। ਜਾਂ ਫਿਰ ਪੇਪਰ 1 ਦੀ ਗੱਲ ਕਰੀਏ, 30 ਨੰਬਰ ਦੀ CDP, 30 number ਦੀ ਪੰਜਾਬੀ, 30 ਨੰਬਰ ਦੀ ਇੰਗਲਿਸ਼, 30 ਨੰਬਰ ਦਾ ਮੈਥ, 30 ਨੰਬਰ ਦੀ ਐਨਵਾਇਰਮੈਂਟ। ਸਿਮਿਲਰਲੀ ਮੈਥ ਸਾਇੰਸ ਦੀ ਗੱਲ ਕਰੀਏ, 30 ਨੰਬਰ ਦੀ CDP, 30 number ਦੀ ਪੰਜਾਬੀ, 30 ਨੰਬਰ ਦੀ ਇੰਗਲਿਸ਼, 30 ਨੰਬਰ ਦਾ ਮੈਥ ਤੇ 30 ਨੰਬਰ ਦੀ ਸਾਇੰਸ। ਇੱਕ ਵਾਈਟ ਪੇਜ ਲਵੋ, ਉਹਦੇ ਵਿੱਚ ਇੱਕ ਪਾਸੇ ਲਿਖੋ ਸਟਰੋਂਗ ਪੋਰਸ਼ਨ, ਇੱਕ ਪਾਸੇ ਲਿਖੋ ਵੀਕ ਪੋਰਸ਼ਨ।
ਪੰਜ ਦੇ ਵਿੱਚੋਂ ਦੋ ਸਬਜੈਕਟ ਘੱਟੋ ਘੱਟ ਇਹੋ ਜਿਹੇ ਲਿਖੋ ਜੋ ਤੁਹਾਡੇ ਸਭ ਤੋਂ ਸਟਰੋਂਗ ਨੇ। ਮੰਨ ਲਓ ਜ਼ਿਆਦਾਤਰ ਬੱਚਿਆਂ ਦਾ ਸਟਰੋਂਗ ਹੁੰਦਾ ਹੈ ਪੰਜਾਬੀ, ਵੀ ਪੰਜਾਬੀ ਦੇ ਵਿੱਚੋਂ ਸਰ ਅਸੀਂ 30 ਦੇ ਵਿੱਚੋਂ 25 ਜਾਂ 26 ਟਾਰਗੇਟ ਕਰ ਸਕਦੇ ਹਾਂ। ਦੂਸਰਾ ਉਹਨਾਂ ਦਾ ਸਟਰੋਂਗ ਪੁਆਇੰਟ ਹੁੰਦਾ ਹੈ, ਮੰਨ ਲਓ ਤੁਸੀਂ SST ਦੇ ਬੱਚੇ ਹੋ ਤਾਂ ਦੂਸਰਾ ਤੁਹਾਡਾ ਸਟਰੋਂਗ ਪੁਆਇੰਟ ਹੋਊਗਾ SST, ਠੀਕ ਹੈ। ਜਾਂ ਮੰਨ ਲਓ SST ਛੱਡ ਦਿਓ, ਦੂਸਰਾ ਤੁਹਾਡਾ ਸਟਰੋਂਗ ਪੁਆਇੰਟ ਹੋਊਗਾ CDP, ਠੀਕ ਹੈ। CDP ਚੋਂ ਖਾਸ ਕਰ ਲੜਕੀਆਂ ਜਿਹੜੀਆਂ ਨੇ ਚੰਗੀ ਤਰ੍ਹਾਂ ਉਹਨੂੰ ਕ੍ਰੈਮ ਕਰ ਸਕਦੀਆਂ ਨੇ, ਰੱਟਾ ਮਾਰ ਸਕਦੀਆਂ ਨੇ। ਤਾਂ 30 ਦੇ ਵਿੱਚੋਂ 24-25 ਨੰਬਰ ਪੰਜਾਬੀ ਚੋਂ ਆ ਗਏ, 30 ਦੇ ਵਿੱਚੋਂ 24-25 ਨੰਬਰ ਜਾਂ 22-23 ਨੰਬਰ ਤੁਹਾਡੇ CDP ਚੋਂ ਆ ਗਏ। ਅਪਰੋਕਸੀਮੇਟਲੀ ਤੁਸੀਂ 40 ਤੋਂ 42 ਨੰਬਰ ਦੋ ਸਬਜੈਕਟ ਦੇ ਵਿੱਚੋਂ ਕਵਰ ਕਰ ਲਏ। ਪਿੱਛੇ ਕਿੰਨੇ ਨੰਬਰ ਬਚੇ? 45 ਨੰਬਰ ਬਚੇ, ਠੀਕ ਹੈ। 60 ਦੇ ਵਿੱਚੋਂ ਤੁਸੀਂ 45 ਨੰਬਰ ਟਾਰਗੇਟ ਕਰਨੇ ਨੇ ਜਿਹੜੇ ਦੋ ਪੋਰਸ਼ਨ ਤੁਹਾਡੇ ਸਭ ਤੋਂ ਸਟਰੋਂਗ ਨੇ। ਹੁਣ ਉਹ ਮੈਂ ਨਹੀਂ ਦੱਸ ਸਕਦਾ ਵੀ ਤੁਹਾਡੇ ਸਭ ਤੋਂ ਸਟਰੋਂਗ ਪੋਰਸ਼ਨ ਕਿਹੜੇ ਨੇ। ਉਹ ਕਿਸੇ ਦਾ ਮੈਥ ਹੋ ਸਕਦਾ ਹੈ, ਕਿਸੇ ਦਾ ਇਨਵਾਇਰਨਮੈਂਟ ਹੋ ਸਕਦੀ ਹੈ, ਕਿਸੇ ਦੀ CDP ਹੋ ਸਕਦੀ ਹੈ, ਕਿਸੇ ਦੀ ਇੰਗਲਿਸ਼ ਹੋ ਸਕਦੀ ਹੈ, ਤੇ ਬਹੁਤ ਘੱਟ ਬੱਚਿਆਂ ਦੀ ਪਰ ਹੁੰਦੀ ਹੈ, ਕਈਆਂ ਦੀ ਇੰਗਲਿਸ਼ ਵੀ ਹੋ ਸਕਦੀ ਹੈ। ਦੋ ਸਬਜੈਕਟ ਜਿਹੜੇ ਤੁਹਾਡੇ ਸਭ ਤੋਂ ਸਟਰੋਂਗ ਨੇ 30-30 ਨੰਬਰ ਦੇ, ਉਹਨਾਂ 60 ਦੇ ਵਿੱਚੋਂ ਤੁਸੀਂ ਮਿਨੀਮਮ 40 ਤੋਂ 45 ਦੇ ਵਿੱਚ ਟਾਰਗੇਟ ਕਰਨਾ ਹੈ। ਇਹ ਪਹਿਲੀ ਅਪਰੋਚ ਹੈ। ਜੇ ਤੁਸੀਂ ਆਪਦੇ ਦੋ ਸਭ ਤੋਂ ਸਟਰੋਂਗ ਪੁਆਇੰਟ ਦੇ ਵਿੱਚੋਂ 60 ਦੇ ਵਿੱਚੋਂ 40 ਜਾਂ 45 ਨੰਬਰ ਟਾਰਗੇਟ ਨਹੀਂ ਕਰ ਪਾ ਰਹੇ, ਤੁਹਾਡੀ ਅਪਰੋਚ ਟੋਟਲੀ ਗਲਤ ਹੈ। ਮੰਨ ਲਓ ਤੁਸੀਂ 45 ਦੇ ਕਰੀਬ ਨੰਬਰ ਲੈ ਲਏ 60 ਚੋਂ, ਪਿੱਛੇ 90 ਨੰਬਰ ਬਚੇ, 90 ਚੋਂ ਹੁਣ ਅੱਗੇ ਅਗਲੇ 45 ਲੈਣੇ ਨੇ, ਯਾਨੀ ਕਿ 50% ਕੰਮ ਕਰਨਾ ਰਹਿ ਗਿਆ ਸਿਰਫ। ਪਹਿਲੇ 60 ਨੰਬਰਾਂ ਚੋਂ ਤੁਸੀਂ ਆਲਰੇਡੀ 50% ਕੰਮ ਕਰਤਾ, 45 ਨੰਬਰ ਕਰ ਲਏ। ਹਮੇਸ਼ਾ ਮੈਂ ਬੱਚਿਆਂ ਨੂੰ ਸਟਾਰਟਿੰਗ 'ਚ, ਜਿਹਦੇ ਵਿੱਚ ਮੇਰੀ PSTET 'ਚ ਲੈਕਚਰ ਹੁੰਦੀ ਹੈ, ਵੀ ਵਾਈਟ ਪੇਜ ਲਗਾਓ, ਦੋ ਸਭ ਤੋਂ strong subject left hand side ਲਿਖੋ, ਉਹਨਾਂ ਚੋਂ 60 ਚੋਂ 45 ਲੈਣੇ ਨੇ, ਪੂਰਾ ਮਿਹਨਤ ਕਰਕੇ ਉਹਨਾਂ 60 ਚੋਂ 45 ਲੈਣੇ ਨੇ। ਪਿੱਛੇ ਜਿਹੜੇ 90 ਨੰਬਰ ਬਚੇ, ਠੀਕ ਹੈ, ਉਹਦਾ ਜੇ ਤੁਸੀਂ 50-50% ਸਿਲੇਬਸ ਵੀ ਚੰਗੀ ਤਰ੍ਹਾਂ ਕਰ ਲੈਂਦੇ ਹੋ, ਮੰਨ ਲਓ SST ਬਚਿਆ ਜਾਂ ਇੰਗਲਿਸ਼ ਬਚਿਆ ਜਾਂ ਮੈਥ ਬਚਿਆ, ਸਾਇੰਸ ਬਚਿਆ, ਇਨਵਾਇਰਨਮੈਂਟ ਬਚਿਆ, ਉਹਦਾ 50-50% ਪੇਪਰ ਵੀ ਚੱਜ ਨਾਲ ਕਰ ਲੈਂਦੇ ਹੋ, ਤਾਂ ਵੀ ਤੁਹਾਡੇ 90 ਚੋਂ 45 ਨੰਬਰ ਈਜ਼ੀਲੀ ਆ ਜਾਣਗੇ, ਠੀਕ ਹੈ। ਮੰਨ ਲਓ ਹੁਣ ਤੁਹਾਡੇ ਤਿੰਨ ਸਬਜੈਕਟ ਸਭ ਤੋਂ ਵੀਕ ਨੇ, ਮੰਨ ਲਓ ਤੁਹਾਡਾ ਮੈਥ ਵੀਕ ਹੈ, ਸਾਇੰਸ ਵੀਕ ਹੈ। ਮੈਥ ਸਾਇੰਸ ਦੇ 50% ਸਿਲੇਬਸ ਕਰਨਾ ਹੈ, ਸਾਰੇ ਚੈਪਟਰ ਨਹੀਂ ਕਰਨੇ, 50% ਮੈਥ ਕਰਨਾ ਹੈ, 50% ਸਾਇੰਸ ਕਰਨਾ ਹੈ, ਪੂਰਾ ਚੰਗੀ ਤਰ੍ਹਾਂ। ਉਹ ਕਰਨ ਤੋਂ ਬਾਅਦ ਜਿਹੜੇ ਪ੍ਰੀਵੀਅਸ ਈਅਰ ਪੇਪਰ ਨੇ, ਐਟਲੀਸਟ ਪਿਛਲੇ 5 ਸਾਲ ਦੇ ਪ੍ਰੀਵੀਅਸ ਈਅਰ ਪੇਪਰ ਨੇ, ਉਹਨਾਂ ਪੇਪਰਾਂ ਨੂੰ ਥੋਰੋਲੀ ਯਾਦ ਕਰਨਾ ਹੈ, ਉਹਨਾਂ ਦੇ ਇੱਕ ਇੱਕ ਕਨਸੈਪਟ ਨੂੰ ਯਾਦ ਕਰਨਾ ਹੈ ਅਗਲੇ 45 ਨੰਬਰ ਕਵਰ ਕਰਨ ਵਾਸਤੇ। ਜਿਹੜੇ ਤੁਹਾਡੇ ਤਿੰਨ ਵੀਕ ਸਬਜੈਕਟ ਨੇ, ਉਹਨਾਂ ਤਿੰਨੋਂ ਵੀਕ ਸਬਜੈਕਟ ਦਾ ਸਿਰਫ 50% ਪੋਰਸ਼ਨ ਚੱਜ ਨਾਲ ਕਰਨਾ ਹੈ। ਬਾਕੀ ਬਚਾ ਹੋਇਆ 50% ਪੋਰਸ਼ਨ ਅਸੀਂ ਪਿਛਲੇ 5 ਸਾਲ ਦੇ ਪ੍ਰੀਵੀਅਸ ਈਅਰ ਪੇਪਰਾਂ ਤੋਂ ਕਰਾਂਗੇ। ਮੰਨ ਲਓ ਕੋਈ ਕੁਐਸਚਨ ਤੁਹਾਡਾ ਕਮਜ਼ੋਰ ਪੋਰਸ਼ਨ ਹੈ ਇਨਵਾਇਰਨਮੈਂਟ, ਇਨਵਾਇਰਨਮੈਂਟ ਦਾ ਕੋਈ ਕੁਐਸਚਨ ਤੁਹਾਡਾ ਸ਼ੈਲਟਰ ਵਾਲੇ ਚੈਪਟਰ ਚੋਂ ਆਇਆ, ਠੀਕ ਹੈ। ਪੰਜ ਚੈਪਟਰ, 10 ਚੈਪਟਰ ਨੇ ਟੋਟਲ ਇਨਵਾਇਰਨਮੈਂਟ ਦੇ, ਪੰਜ ਚੈਪਟਰ ਚੱਜ ਨਾਲ ਕਰਨੇ ਨੇ ਇਨਵਾਇਰਨਮੈਂਟ ਦੇ, ਪੂਰੀ ਥਿਊਰੀ, ਪੂਰੀ MCQ ਵਾਢਾ ਲਾ ਕੇ, ਪੰਜ ਛੱਡ ਦਿਓ।
ਬਾਕੀ ਬਚੇ ਹੋਏ ਪੰਜ ਚੈਪਟਰ ਅਸੀਂ ਪੰਜ ਪ੍ਰੀਵੀਅਸ ਈਅਰ ਪੇਪਰਾਂ ਚੋਂ ਕਰਾਂਗੇ। ਮੰਨ ਲਓ ਕੋਈ ਕੁਐਸਚਨ ਪ੍ਰੀਵੀਅਸ ਈਅਰ ਪੇਪਰ 'ਚ ਸ਼ੈਲਟਰ 'ਚੋਂ ਆਇਆ, ਸ਼ੈਲਟਰ ਦੇ ਜਿਸ ਟੌਪਿਕ 'ਚੋਂ ਕੁਐਸਚਨ ਆਇਆ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਉਹਨੂੰ ਸੋਲਵ ਕਰੋ। ਤੁਸੀਂ ਦੇਖੋ, ਤੁਸੀਂ ਈਜ਼ੀਲੀ 90 ਮਾਰਕਸ ਨੂੰ ਕਰੈਕ ਕਰ ਸਕਦੇ ਹੋ, ਈਜ਼ੀਲੀ 90 ਮਾਰਕਸ ਨੂੰ ਕਰੈਕ ਕਰ ਸਕਦੇ ਹੋ। ਦੋ ਸਟਰੋਂਗ ਸਬਜੈਕਟ 60 ਨੰਬਰ ਦੇ, ਉਹਨਾਂ ਚੋਂ 45 ਲੈਣੇ ਨੇ। ਰੈਸਟ ਆਫ ਦਾ 90 ਨੰਬਰ, ਜਿਹੜੇ ਪਿੱਛੇ 90 ਨੰਬਰ ਬਚ ਗਏ ਤਿੰਨ ਸਬਜੈਕਟ ਦੇ, ਉਹਨਾਂ ਦਾ ਸਿਰਫ 50% ਸਿਲੇਬਸ ਪੂਰਾ ਡੈਡੀਕੇਸ਼ਨ ਨਾਲ ਕਰਨਾ ਹੈ। ਮੈਥ ਦੇ ਮੰਨ ਲਓ 10 ਚੈਪਟਰ ਨੇ, ਪੰਜ ਕਰੋ ਚੱਜ ਨਾਲ, ਵੀ ਭਾਈ ਜੇ ਮੈਥ 30 ਨੰਬਰ ਦਾ ਆ ਰਿਹਾ ਹੈ ਵਿਦ CDP math ਦੀ, ਤਾਂ ਅਸੀਂ 30 ਦੇ ਵਿੱਚੋਂ 12 ਜਾਂ 15 ਨੰਬਰ ਉਰੋਂ ਲੈ ਲਾਂਗੇ। ਬਾਕੀ ਬਚੇ ਹੋਏ 50% ਸਿਲੇਬਸ ਪ੍ਰੀਵੀਅਸ ਈਅਰ ਪੇਪਰਾਂ ਦੇ ਥਰੂ ਕਰੋ। ਤੁਸੀਂ ਦੇਖੋ, ਤੁਸੀਂ ਈਜ਼ੀਲੀ 90 ਤੋਂ ਵੀ ਪਲੱਸ 95 ਟੂ 100 ਨੰਬਰ ਲੈ ਲਓਗੇ। ਆਫਲਾਈਨ ਕਲਾਸਿਸ ਦੇ ਵਿੱਚ ਅਸੀਂ 45 45 ਦਿਨਾਂ ਦੇ ਵਿੱਚ, ਜੇ ਬੱਚਾ ਐਵਰੇਜ ਵੀ ਹੈ, 45 45 ਦਿਨਾਂ ਦੇ ਵਿੱਚ ਬੱਚੋ ਅਸੀਂ ਬੱਚਿਆਂ ਦਾ PSTET 100 plus number ਨਾਲ ਕਢਾਇਆ। ਇਹ ਨਹੀਂ ਵੀ ਅਸੀਂ ਬਹੁਤ ਟੈਲੈਂਟਡ ਹਾਂ, ਇੱਕ ਅਪਰੋਚ ਹੈ। ਪਰਮਾਤਮਾ ਨੇ ਆ ਜਿਹੜਾ ਸਪੇਸ ਬਿਟਵੀਨ ਦਾ ਈਅਰਸ ਦਿੱਤੀ ਹੈ ਨਾ, ਕੰਨਾਂ ਦੇ ਵਿਚਾਲੇ ਜਿਹੜੀ ਆ ਸਪੇਸ ਦਿੱਤੀ ਹੈ, ਇਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਨਾ ਹੈ। ਦੂਸਰਾ ਤਰੀਕਾ, ਸੈਲਫ ਸਟੱਡੀ ਕਿਵੇਂ ਕਰਨੀ ਹੈ? ਤੁਸੀਂ ਜੇ ਕਿਸੇ ਦਾ ਪੇਡ ਬੈਚ ਲੈ ਸਕਦੇ ਹੋ, Balaji Education Point ਦਾ ਲੈਣਾ, ਕਿਸੇ ਕਲਾਸ ਦਾ ਲੈਣਾ, ਯਾਰ ਤੁਹਾਡੀ ਇੱਛਾ ਹੈ, ਲਵੋ। ਨਹੀਂ ਲੈ ਸਕਦੇ, ਅੱਜ ਕੱਲ੍ਹ ਹਰ ਇੱਕ ਚੈਨਲ ਨੇ ਇੰਨਾ ਕੰਟੈਂਟ ਫ੍ਰੀ ਆਫ ਕਾਸਟ ਪਾ ਰੱਖਿਆ ਹੈ YouTube ਦੇ ਉੱਤੇ, 36 ਚੈਨਲ ਨੇ। ਤੁਸੀਂ ਇੱਕ ਚੈਨਲ ਨੂੰ ਪਕੜ ਕੇ, ਉਹਨਾਂ ਦੀ ਪਲੇਲਿਸਟ ਪਕੜ ਕੇ ਚੱਜ ਨਾਲ ਦੇਖਣੀ ਸ਼ੁਰੂ ਕਰ ਦਿਓ। ਬੱਚੇ ਦੇ ਪੇਪਰ ਕਲੀਅਰ ਨਾ ਹੋਣ ਦਾ ਪਹਿਲਾ ਕਾਰਨ ਕੀ ਹੈ? ਖਾਸ ਕਰ ਲੜਕੀਆਂ ਦਾ, ਵਿਆਹੀ ਹੋਈ ਮੈਰਿਡ ਵੂਮਨਸ PSTET 'ਚ ਜ਼ਿਆਦਾ ਹੁੰਦੀਆਂ ਨੇ, ਜਿਨ੍ਹਾਂ ਦੀ ਉਮਰ 35 35, 34 34 ਸਾਲ ਹੋ ਗਈ, ਹਾਲੇ ਤੱਕ PSTET ਹੀ ਦੇਈ ਜਾਂਦੀਆਂ ਨੇ। ਉਹਨਾਂ ਦਾ ਕਾਰਨ ਕੀ ਹੈ? ਜਦ PSTET ਦਾ ਨੋਟੀਫਿਕੇਸ਼ਨ ਆਊਗਾ, ਉਦੋਂ ਨਿਆਣੇ ਸੱਸ ਕੋਲੇ ਘਰੇ ਸਿੱਟ ਕੇ ਫਿਰ ਤਿਆਰੀ ਕਰਨੀ ਸ਼ੁਰੂ ਕਰਾਂਗੇ। ਜੇ ਉਹਨਾਂ ਨੂੰ ਕਹੋ ਵੀ ਡੇਲੀ ਘੰਟਾ ਘੰਟਾ ਚਾਹੇ ਘਰੇ ਹੀ ਪੜ੍ਹੀ ਚੱਲੋ, 4 ਮਹੀਨੇ 5 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਕਰ ਦਿਓ, ਉਹਨਾਂ ਦੀ ਕੰਨ ਤੇ ਕਦੇ ਜੂੰ ਨਹੀਂ ਸਰਕਦੀ। ਅੱਜ ਤੋਂ ਹੀ ਬਣਾ ਲਓ ਵੀ PSTET ਦਾ ਪੇਪਰ ਨਵੰਬਰ 'ਚ ਆਵੇ, ਦਸੰਬਰ 'ਚ ਆਵੇ, ਫਰਵਰੀ 'ਚ ਆਵੇ, ਅਗਲੇ ਸਾਲ ਦੇ ਮਾਰਚ 'ਚ ਆਵੇ, ਡੇਲੀ 1 ਘੰਟਾ ਪੜ੍ਹਨਾ ਹੈ, 1 ਆਵਰ, 1 ਘੰਟਾ ਕੋਈ ਨਹੀਂ, ਸਵੇਰੇ ਉੱਠ ਕੇ ਪੜ੍ਹੋ, ਸ਼ਾਮ ਨੂੰ ਪੜ੍ਹੋ, ਜ਼ਰੂਰ ਪੜ੍ਹਨਾ ਹੈ, ਠੀਕ ਹੈ। ਹੁਣ ਸੈਲਫ ਸਟੱਡੀ ਕਿਵੇਂ ਕਰਨੀ ਹੈ? ਹਰ ਇੱਕ ਚੈਨਲ ਦੀ ਆਪਦੀ ਪਲੇਲਿਸਟ ਹੈ, ਬਹੁਤ ਵੀਡੀਓਜ਼ ਪਈਆਂ ਨੇ, ਉਹਨੂੰ ਧਿਆਨ ਨਾਲ ਦੇਖੋ। ਕਿਸੇ ਹੋਰ ਚੈਨਲ ਤੇ ਟਰਸਟ ਨਹੀਂ ਹੈਗਾ। Balaji Education Point ਪਿਛਲੇ 3 ਸਾਲ ਤੋਂ ਹਰ ਇੱਕ ਸਬਜੈਕਟ ਦੀਆਂ, ਮੈਨੂੰ ਲੱਗਦਾ ਵੀ ਜੇ ਮੈਂ ਤੁਹਾਨੂੰ PSTET ਦੀ ਸਾਰੀ ਵੀਡੀਓ ਜੋੜਦਾ, 150 ਤੋਂ 175 ਵੀਡੀਓ ਸਾਡੇ ਚੈਨਲ ਤੇ ਪਈ ਹੈ, ਜਿਹਦੀ ਐਵਰੇਜ ਮਿੰਟ ਇੱਕ ਵੀਡੀਓ ਦਾ 45 ਤੋਂ 50 ਮਿੰਟ ਹੋਊਗਾ। PSEB ਦੀ ਕਿਤਾਬਾਂ ਪੜ੍ਹੋ ਜਾਂ NCERT, best ਹੈ NCERT ਦੀ ਕਿਤਾਬਾਂ ਪੜ੍ਹੋ। ਜੇ ਤੁਸੀਂ PSTET paper 1 ਚੋਂ ਤਾਂ ਪੰਜਵੀਂ ਤੱਕ ਦੀਆਂ NCERT ਦੀ ਕਿਤਾਬਾਂ ਪੜ੍ਹੋ ਰਿਲੇਟਡ ਟੂ ਸਬਜੈਕਟ। ਅਗਰ ਤੁਸੀਂ PSTET paper 2 ਦੀ ਤਿਆਰੀ ਕਰ ਰਹੇ ਹੋ, ਹੈ ਨਾ।